ਜੇਕਰ ਤੁਸੀਂ ਆਪਣੀ ਬਿਮਾਰੀ ਤੋਂ, ਆਪਣੀ ਮੁਸ਼ਕਿਲਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹੋ, ਤਾਂ ਇਹ ਆਸਾਨ ਜਿਹੀ ਜੁਗਤ ਤੁਸੀਂ ਆਪਣੇ ਘਰ ਕਰਕੇ ਤੇ ਸਾਰੀ ਬਿਮਾਰੀਆਂ ਤੇ ਸਾਰੀਆਂ ਮੁਸੀਬਤਾਂ ਤੋਂ ਖਹਿੜਾ ਛੁਡਾ ਸਕਦੇ ਹੋ। ਸਿਰਫ ਇੱਕ ਪੰਜ ਰੁਪਏ ਦਾ ਸਿੱਕਾ ਤੇ ਜਿਸ ਦੇ ਨਾਲ ਤੁਸੀਂ ਇਹਦੇ ਫਾਇਦੇ ਜਾਣ ਕੇ ਹੈਰਾਨ ਰਹਿ ਜਾਓ। ਅੱਜ ਦੇ ਇਸ ਸਮੇਂ ਵਿੱਚ ਨਾ ਦੋ ਹੀ ਤਰ੍ਹਾਂ ਨਾਲ ਮਨੁੱਖ ਸੰਤੁਸ਼ਟ ਹੁੰਦਾ ਹੈ, ਜਾਂ ਤਾਂ ਬਹੁਤ ਸਾਰੀ ਮਾਇਆ ਹੋਵੇ ਉਹਦੇ ਕੋਲ, ਜਾਂ ਫਿਰ ਸਿਹਤ ਪੱਖੋਂ ਬਿਲਕੁਲ ਨਿਰੋਗ ਹੋਵੇ। ਪਰ ਜੇਕਰ ਸਿਹਤ ਹੀ ਠੀਕ ਨਾ ਹੋਵੇ ਤੇ ਤੁਸੀਂ ਪੈਸਿਆਂ ਦਾ ਵੀ ਕੀ ਕਰ ਲਵੋਗੇ? ਉਹ ਤੁਹਾਡੇ ਲਈ ਮਿੱਟੀ ਦੇ ਸਮਾਨ ਨੇ ਜੇਕਰ ਤੁਸੀਂ ਮੰਜੇ ਤੇ ਪਏ ਹੋ। ਜੇਕਰ ਆਪਾਂ ਸਿਹਤ ਪੱਖੋਂ ਰੋਗੀ ਹਾਂ ਤਾਂ ਮਨ ਆਪਣਾ ਰੋਗ ਨੂੰ ਲੈ ਹਰ ਸਮੇਂ ਚਿੰਤਾ ਵਿੱਚ ਰਹੇਗਾ ਤੇ ਕਿਹਾ ਜਾਂਦਾ ਹੈ ਚਿੰਤਾ ਹੀ ਚਿਤਾ ਦੇ ਸਮਾਨ ਹੈ। ਮਾਇਆ ਸੁੱਖਾਂ ਵਾਲੇ ਪਾਸੇ ਆਪਣਾ ਧਿਆਨ ਨਹੀਂ ਜਾਵੇਗਾ। ਜੇਕਰ ਆਪਣੇ ਘਰ ਕੋਈ ਬਿਮਾਰ ਹੈ ਜੋ ਦਵਾਈਆਂ ਖਾ ਖਾ ਕੇ ਅੱਕ ਗਿਆ ਪਰ ਠੀਕ ਨਹੀਂ ਹੁੰਦਾ ਪਿਆ, ਤਾਂ ਉਹ ਇਹ ਜੁਗਤ ਜ਼ਰੂਰ ਕਰੇ। ਤੇ ਦੂਸਰਾ ਉਹ ਜਿਸ ਦੇ ਕੋਲ ਆਰਥਿਕ ਪਰੇਸ਼ਾਨੀਆਂ ਵਾਰ-ਵਾਰ ਆ ਕੇ ਉਹਦੇ ਸਿਰ ਤੇ ਕਰਜ਼ ਦੇ ਰੂਪ ਵਿੱਚ ਉਹਨੂੰ ਤੰਗ ਕਰਦੀਆਂ ਨੇ, ਉਹ ਵੀ ਇਹ ਜ਼ਰੂਰ ਕਰੇ। ਕਿਹਾ ਜਾਂਦਾ ਹੈ ਇਸ ਦੇ ਨਾਲ ਰੋਗ, ਬਿਮਾਰੀਆਂ ਤੇ ਆਰਥਿਕ ਪਰੇਸ਼ਾਨੀਆਂ ਠੀਕ ਹੋ ਜਾਂਦੀਆਂ ਨੇ ਤੇ ਆਮਦਨੀ ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ ਹੈ, ਤਰੱਕੀ ਵੀ ਉਹਨੂੰ ਹਰ ਪਾਸਿਓਂ ਮਿਲਦੀ ਹੈ। ਇਸ ਲਈ ਸਿਰਫ ਤੁਸੀਂ ਪੰਜ ਰੁਪਏ ਦਾ ਨੋਟ ਲੈਣਾ। ਕੀ ਕਰਨਾ ਹੈ, ਜੋ ਵੀ ਬਿਮਾਰ ਹੈ ਜਾਂ ਫਿਰ ਜਿਹਨੂੰ ਆਰਥਿਕ ਤੰਗੀਆਂ ਦਾ ਬਾਰ-ਬਾਰ ਸਾਹਮਣਾ ਕਰਨਾ ਪੈਂਦਾ, ਕਹਿੰਦੇ ਉਹਦਾ ਹੱਥ ਲਵਾ ਕੇ ਤੇ ਉਹਦੇ ਸਿਰਹਾਣੇ ਦੇ ਥੱਲੇ ਰੱਖ ਦਵੋ। ਨਾਲ ਹੀ ਇੱਕ ਪਾਣੀ ਦਾ ਗਿਲਾਸ ਉਹਦਾ ਹੱਥ ਲਵਾ ਕੇ ਉਹਦੇ ਸਿਰਹਾਣੇ ਦੇ ਆ ਪਾਸੇ ਜਿੱਥੇ ਵੀ ਸੁੱਤਾ ਉਹਦੇ ਪਾਸੇ ਰੱਖ ਦਵੋ। ਰਾਤ ਨੂੰ ਕਹਿੰਦੇ ਰੱਖਣਾ, ਤੇ ਜਦੋਂ ਇਹ ਤੁਸੀਂ ਰੱਖ ਰਹੇ ਹੋ ਪੰਜ ਰੁਪਏ ਦਾ ਸਿੱਕਾ, ਨੋਟ ਜਾਂ ਪਾਣੀ ਦਾ ਗਿਲਾਸ ਪਾਸੇ ਰੱਖਦੇ ਪਿਓ, ਤੇ ਦੋਵਾਂ ਉਦੋਂ ਕੀ ਕਰਨਾ ਵੀ ਤੁਸੀਂ ਬੋਲਣਾ ਨਹੀਂ ਹੈਗਾ। ਨਾ ਤਾਂ ਤੁਸੀਂ ਰੱਖਣ ਲੱਗਿਆ ਜਿਹੜੇ ਰੱਖਦਾ ਪਿਆ ਉਹਨੇ ਬੋਲਣਾ, ਤੇ ਜਿਹੜਾ ਉਸ ਸਮੇਂ ਲੰਮੇ ਪਿਆ ਹੈ ਉਹਨੇ ਵੀ ਨਹੀਂ ਬੋਲਣਾ ਹੈਗਾ। ਕਿ ਇਹਦਾ ਪਿੱਛੇ ਮਹੱਤਵ ਕੀ ਹੈ ਉਹਦਾ ਵੀ ਗੱਲ ਕਰਾਂਗੇ। ਕਹਿੰਦੇ ਉਸ ਸਮੇਂ ਰੱਖਦੇ ਨਾ ਤੁਸੀਂ ਗੱਲਾਂ ਨਹੀਂ ਕਰਨੀਆਂ, ਬਸ ਮਨ ਦੀ ਅਰਜਾਈ ਉਹ ਜੋ ਅਰਜੋਈ ਆਪਣੀ ਉਸ ਇੱਕ ਜੋਤ ਦੇ ਸਾਹਮਣੇ ਰੱਖਣੀ ਤੇ ਐਵੇਂ ਕਰਦੇ ਸਿੱਕਾ ਰੱਖ ਦਿਓ ਤੇ ਪਾਣੀ ਦਾ ਗਿਲਾਸ ਰੱਖ ਦਿਓ। ਸਵੇਰੇ ਉੱਠ ਕੇ ਕਹਿੰਦੇ ਉਹ ਸਿੱਕਾ ਜਿਹੜਾ ਹੈ ਨਾ ਉਹ ਕਿਸੇ ਵੀ ਲੋੜਵੰਦ ਨੂੰ ਦੇਣਾ। ਕਿਹਾ ਜਾਂਦਾ ਹੈ ਐਵੇਂ ਕਰਨ ਦੇ ਨਾਲ ਤੁਹਾਡੀਆਂ ਬਿਮਾਰੀਆਂ ਤੇ ਆਰਥਿਕ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੇ ਜਿਹੜਾ ਸਿਰਹਾਣੇ ਤੇ ਪਾਣੀ ਰੱਖਿਆ ਸੀ, ਕਹਿੰਦੇ ਉਹ ਸਵੇਰੇ ਜਿਹੜੀ ਬਾਹਰ ਨਾਲੀ ਹੈ ਨਾ ਉਹਦੇ ਵਿੱਚ ਤੁਸੀਂ ਡੋਲ ਕੇ ਆਉਣਾ ਘਰ ਤੋਂ ਬਾਹਰ ਵਾਲੀ ਨਾਲੀ 'ਚ। ਇਹਦੇ ਪਿੱਛੇ ਕਾਰਨ ਇਹ ਹੈ ਕਿ ਜਿਹੜੇ ਉਹ ਪੰਜ ਰੁਪਏ ਦਾ ਸਿੱਕਾ ਹੈ ਉਹ ਤੁਸੀਂ ਲੋੜਵੰਦ ਨੂੰ ਦੋਗੇ, ਦਾਨ ਵਜੋਂ ਦੋਗੇ ਤੇ ਉਹਦੀਆਂ ਅਸੀਸਾਂ ਤੁਹਾਨੂੰ ਤਾਰਨਗੀਆਂ। ਪਾਣੀ ਕੀ ਹੈ, ਤੁਹਾਡੇ ਅੰਦਰ ਦੀ ਤੇ ਤੁਹਾਡੇ ਜਿੰਨਾ ਵੀ ਆਸੇ-ਪਾਸੇ ਦੀ ਸਾਰੀ ਨਕਾਰਾਤਮਕਤਾ ਨੂੰ ਸੋਖ ਕੇ ਤੇ ਤੁਹਾਨੂੰ ਸਕਾਰਾਤਮਕਤਾ ਦੇਗਾ, ਜਿਸ ਦੇ ਨਾਲ ਹਰ ਕੰਮ ਫਤਿਹ ਹੋਵੇਗਾ। ਐਵੇਂ ਤੁਸੀਂ ਲਗਾਤਾਰ ਸੱਤ ਦਿਨ ਕਰਨਾ, ਪਰ ਦਾਨ ਦੀ ਭਾਵਨਾ ਹੈ ਤੇ ਮਨ ਚੋਂ ਮਾੜੇ ਵਿਚਾਰ ਜੇ ਕੱਢਣੇ ਆ ਤੇ ਜਿੰਨਾ ਸਮਾਂ ਮਰਜ਼ੀ ਕਰ ਸਕਦੇ ਹੋ। ਇਸ ਨੂੰ ਵਿਸ਼ਵਾਸ ਨਾਲ ਕਰੋਗੇ ਤਾਂ ਓਨਾ ਹੀ ਛੇਤੀ ਨਤੀਜਾ ਮਿਲੇਗਾ। ਇਸ ਤੋਂ ਬਾਅਦ ਤੁਸੀਂ ਵੇਖੋਗੇ ਕਿ ਮਨੁੱਖ ਜੋ ਬਿਮਾਰ ਸੀ ਉਹ ਹੌਲੀ ਹੌਲੀ ਠੀਕ ਹੋਣ ਲੱਗ ਜਾਏਗਾ ਤੇ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਨਾਲ ਘਰ ਸੁੱਖ ਸਮਰਿੱਧੀ ਆਵੇਗੀ, ਆਰਥਿਕ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਵੇਗਾ ਤੇ ਧਨ ਦੀ ਪ੍ਰਾਪਤੀ ਹੋਵੇਗੀ।